ਕਾਰ ਸੇਵਾ ਕਿਲਾ ਅਨੰਦਗੜ੍ਹ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਅਨੰਦਪੁਰ ਸਾਹਿਬ ਗੜ੍ਹ ਸ਼ੰਕਰ ਮੁੱਖ ਮਾਰਗ ਦਾ ਕੰਮ ਪਿਛਲੇ ਕਰੀਬ 1 ਸਾਲ ਤੋਂ ਲਗਾਤਾਰ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਕਾਰ ਸੇਵਾ ਕਿਲਾ ਅਨੰਦਗੜ੍ਹ ਸਾਹਿਬ ਦੇ ਸੰਤ ਬਾਬਾ ਸਤਨਾਮ ਸਿੰਘ ਨੇ ਦੱਸਿਆ ਕਿ ਉਕਤ ਸੜਕ ਤੇ ਕਰੀਬ 100 ਕਰੋੜ ਰੁਪਏ ਖਰਚ ਕੀਤੇ ਜਾਣਗੇ। ਉਹਨਾਂ ਦੱਸਿਆ ਕਿ 8 ਕਿਲੋਮੀਟਰ ਦੇ ਉਕਤ ਟੋਟੇ ਨੂੰ ਚਾਰ ਮਾਰਗੀ ਕਰਨ ਲਈ ਕੰਮ ਜੰਗੀ ਪੱਧਰ ਤੇ ਜਾਰੀ ਹੈ। ਉਹਨਾਂ ਦੱਸਿਆ ਕਿ ਸੜਕ ਦੇ ਨਾਲ ਜਿੱਥੇ ਪੱਥਰਾਂ ਤੇ ਡੰਗੇ ਲਗਾਏ ਜਾਣਗੇ, ਉੱਥੇ ਹੀ ਆਰਸੀਸੀ ਡੰਗੇ ਵੀ ਲਗਾਏ ਜਾਣਗੇ ਅਤੇ ਇਸ ਤੋਂ ਇਲਾਵਾ ਬਰਸਾਤੀ ਪਾਣੀ ਦੀ ਸਾਂਭ ਸੰਭਾਲ ਲਈ ਛੋਟੇ ਡੈਮ ਅਤੇ ਤਲਾਬ ਵੀ ਬਣਾਏ ਜਾ ਰਹੇ ਹਨ, ਤਾਂ ਕਿ ਜਿਹੜਾ ਪਾਣੀ ਸੜਕ ਨੂੰ ਖਰਾਬ ਕਰਦਾ ਹੈ, ਉਸ ਨੂੰ ਤਲਾਬਾਂ ਵਿੱਚ ਸੁੱਟ ਕੇ ਗਰਮੀਆਂ ਲਈ ਪਸ਼ੂ ਪੰਛੀਆਂ ਲਈ ਸੰਭਾਲ ਕੇ ਰੱਖਿਆ ਜਾ ਸਕੇ। ਉਹਨਾਂ ਦੱਸਿਆ ਕਿ ਇਸ ਕੰਮ ਦੀ ਰੋਕ ਇਕਾਈ ਲਈ ਕੁਝ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਬੇਸ਼ੱਕ ਡੂੰਘੀਆਂ ਚਾਲਾਂ ਚੱਲੀਆਂ ਗਈਆਂ, ਪਰ ਕੰਮ ਪਰਮਾਤਮਾ ਅਤੇ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਗੜ੍ਹਸ਼ੰਕਰ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਰੋਡ ਕਾਰ ਸੇਵਾ ਰਾਹੀਂ ਬਣਾਇਆ ਜਾ ਰਿਹਾ, ਇਹਦੀ ਜਿਹੜੀ ਲੰਬਾਈ ਆ ਲਗਭਗ 8 ਕਿਲੋਮੀਟਰ ਹੈ, ਜੋ ਕਿ ਪਹਾੜੀ ਏਰੀਏ ਦੇ ਵਿੱਚ ਸੀਗਾ। 16 ਫਰਵਰੀ 2024 ਨੂੰ ਸ਼ੁਰੂ ਹੋਇਆ। ਇਹਦੇ ਕਾਰਜ ਨਿਰੰਤਰ ਜਾਰੀ ਹੈ। ਜਿਹੜਾ ਆਉਣ ਵਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਆ ਰਿਹਾ, ਉਸ ਨੂੰ ਮੁੱਖ ਰੱਖ ਕੇ ਇਸ ਕਾਰਜਾਂ ਦੀ ਗਤੀ ਨੂੰ ਵਧਾਇਆ ਜਾ ਰਿਹਾ ਕਿ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਨਜ਼ਾਰੇ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਰੋਡ ਬਹੁਤ ਹੀ ਖਰਾਬ ਸੀ, ਇੱਥੇ ਜਾਮ ਲੱਗ ਜਾਂਦੇ ਸੀ, ਐਕਸੀਡੈਂਟ ਬਹੁਤ ਹੁੰਦੇ ਸੀ, ਰੋਡ ਬਹੁਤ ਛੋਟਾ ਸੀ। ਇਹ ਬਹੁਤ ਪਹਿਲਾਂ ਵੀ ਵੀਡੀਓ ਦੇ ਵਿੱਚ ਅਸੀਂ ਦੱਸ ਚੁੱਕੇ ਹਾਂ, ਪਰ ਹੁਣ ਇਹ ਗੁਰੂ ਦੀ ਰਹਿਮਤ ਦਾ ਸਦਕਾ ਲਗਭਗ 4.5, 5 ਕਿਲੋਮੀਟਰ ਦੇ ਲਾਗੇ ਤਿਆਰ ਹੋ ਚੁੱਕਾ। ਜਿਹੜਾ ਰਹਿੰਦਾ ਕਾਰਜ ਆ, ਉਹ ਵੀ ਨਵੰਬਰ ਤਾਈਂ ਤਿਆਰ ਕੀਤਾ ਜਾ ਰਿਹਾ।
ਕੋਈ ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਕੋਈ ਸਹਿਯੋਗ?
ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਪਹਿਲਾਂ ਵੀ ਸਹਿਯੋਗ ਨਹੀਂ ਗਾ ਤੇ ਹੁਣ ਵੀ ਸਹਿਯੋਗ ਨਹੀਂ ਗਾ। ਅਸੀਂ ਕਿਸੇ ਵੀ ਸਰਕਾਰ ਪ੍ਰਸ਼ਾਸਨ ਨੂੰ ਮੰਦਾ ਚੰਗਾ ਨਹੀਂ ਕਹਿੰਦੇ, ਕਿਉਂਕਿ ਜੇ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਪਹਿਲੀਆਂ ਸਰਕਾਰਾਂ ਵੀ ਕੁਝ ਨਹੀਂ ਕੀਤਾ। ਸਾਡੀ ਤੇ ਨਿਮਰਤਾ ਸਹਿਤ ਇਹੀ ਬੇਨਤੀ ਆ ਕਿ ਜਿਹੜੇ ਰਹਿੰਦੇ ਕਾਰਜ ਆ, ਆਪਾਂ ਉਹਨਾਂ ਨੂੰ ਗੁਰੂ ਮਹਾਰਾਜ ਦੇ ਓਟ ਆਸ ਦੇ ਨਾਲ ਕਿਵੇਂ ਸੰਪੂਰਨ ਕਰਨਾ, ਉਹ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਆਪਦੇ ਚੈਨਲ ਰਾਹੀਂ, ਆਪਦੇ ਕੈਮਰੇ ਦੀ ਅੱਖ ਰਾਹੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਵੱਧ ਚੜ੍ਹ ਕੇ ਇਸ ਚੱਲ ਰਹੇ ਕਾਰਜ ਦੇ ਵਿੱਚ ਯੋਗਦਾਨ ਪਾਇਆ ਜਾਵੇ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਹਦੇ ਵਿੱਚ ਆਪਾਂ ਵਡਭਾਗੀ ਬਣੀਏ, ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਰਧਾ ਦੇ ਫੁੱਲ ਭੇਟ ਕਰਕੇ ਖੁਸ਼ੀਆਂ ਦੇ ਪਾਤਰ ਬਣੀਏ, ਕਿਉਂਕਿ ਇਹ ਕਾਰਜ ਜਿਹੜੇ ਆ, ਇਹ ਸ਼ਤਾਬਦੀ ਜਿਹੜੀ ਆ, ਇਹ ਬਹੁਤ ਹੀ ਵੱਡੀ ਸੰਸਾਰ ਦੇ ਵਿੱਚ ਇੱਕ ਲਾਮਿਸਾਲ ਕੁਰਬਾਨੀ ਆ, ਜਿਹਦੇ ਨਾਲ ਉਹਨਾਂ ਦੇ ਤਿੰਨ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਸਮੇਂ ਸ਼ਹਾਦਤ ਨਾ ਦਿੰਦੇ, ਅੱਜ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੋਣਾ ਸੀਗਾ। ਸੋ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ ਨਾਲ ਇਹ ਸਾਰੇ ਸੰਸਾਰ ਦੇ ਵਿੱਚ ਇੱਕ ਇਹੋ ਜਿਹਾ ਸੰਦੇਸ਼ ਗਿਆ ਸੀਗਾ। ਅੱਜ ਵੀ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਜਿਹੜੇ ਆ, ਉਹ ਆਜ਼ਾਦੀ ਨਾਲ ਇੱਕ ਇਕੱਠੇ ਹੋ ਕੇ ਆਨੰਦ ਮਾਣ ਰਹੇ ਨੇ। ਜਿਵੇਂ ਕਿ ਇੱਥੇ ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ ਸਾਰੇ ਬੜੇ ਪਿਆਰ ਨਾਲ ਪੰਜਾਬ ਦੇ ਵਿੱਚ ਰਹਿ ਰਹੇ ਨੇ, ਹਿੰਦੁਸਤਾਨ ਦੇ ਵਿੱਚ ਰਹਿ ਰਹੇ ਨੇ। ਸੋ ਇਹ ਜਿਹੜੇ ਰੋਡ ਆ, ਇਹ ਸਾਰੇ ਸ੍ਰੀ ਅਨੰਦਪੁਰ ਸਾਹਿਬ ਨੂੰ ਇਕੱਲਾ ਜਾਣ ਵਾਲਾ ਨਹੀਂਗਾ। ਅਸੀਂ ਪਹਿਲਾਂ ਵੀ ਬਹੁਤ ਵਾਰਾਂ ਜ਼ਿਕਰ ਕਰ ਚੁੱਕੇ ਹਾਂ ਕਿ ਇੱਥੇ ਦੋ ਪਾਤਸ਼ਾਹੀਆਂ ਦਾ ਅਵਤਾਰ ਹੋਇਆ, ਗੁਰੂ ਹਰਰਾਏ ਪਾਤਸ਼ਾਹ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ। ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਉਹ ਸਥਾਨ ਆ ਜਿੱਥੇ ਜਦੋਂ ਪ੍ਰਾਣੀ ਸਰੀਰ ਛੱਡ ਜਾਂਦਾ, ਪੰਜਾਬ ਦੇ ਸਿੱਖਾਂ ਦੀ ਇੱਕ ਮਰਜ਼ਾਦਾ ਹੈ ਕਿ ਉਹਦੇ ਜਿਹੜੇ ਅਸਥ ਜਿਹੜੇ ਆ, ਉਹ ਕੀਰਤਪੁਰ ਸਾਹਿਬ ਪਾਏ ਜਾਂਦੇ ਆ। ਇਸ ਦੇ ਨਾਲ ਹੀ ਇੱਥੇ ਬਾਬਾ ਬੁੱਢਣ ਸ਼ਾਹ ਜੀ, ਬਹੁਤ ਵੱਡੀ ਉਹਨਾਂ ਦੀ ਸਥਾਨ ਹੈ। ਬਾਬਾ ਗੁਰਦਿੱਤਾ ਜੀ ਆ, ਮਾਤਾ ਨੈਣਾ ਦੇਵੀ ਜੀ ਆ, ਬਾਬਾ ਬਾਲਕ ਨਾਥ ਜੀ ਆ। ਫਿਰ ਇੱਥੇ ਯਾਨੀ ਕਿ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਨੂੰ ਅਸੀਂ ਮੰਨ ਲਓ ਧਰਮ ਦੇ ਬਹੁਤ ਹੀ ਵੱਡੇ ਸਥਾਨ ਨੇ, ਜਿਹੜੀਆਂ ਸੰਗਤਾਂ ਜਾ ਕੇ ਜਦੋਂ ਆਪਣੀ ਮਨ ਦੀ ਭਾਵਨਾ ਕਾਮਨਾ ਨੂੰ ਲੈ ਕੇ ਜਾਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਸਾਡੇ ਵੱਲੋਂ ਨਿਮਰਤਾ ਸਹਿਤ ਹਰ ਧਰਮ ਦੇ, ਹਰ ਇਨਸਾਨੀਅਤ ਦੀ, ਜਿਹੜੀ ਇਨਸਾਨੀਅਤ ਦੀ ਕਦਰ ਜਾਣਦਾ।
ਬਾਬਾ ਜੀ, ਕਿੰਨਾ ਕੁ ਖਰਚਾ ਇਹਦੇ ਤੇ ਆ ਚੁੱਕਾ?
ਧਰਮ ਤੋਂ ਜਿਵੇਂ ਸਾਨੂੰ ਮਟੀਰੀਅਲ ਦੀ ਲੋੜ ਆ, ਸੰਗਤਾਂ ਨੂੰ ਕਹੀਦਾ ਸਾਨੂੰ ਬਜਰੀ ਚਾਹੀਦੀ ਆ, ਉਹ ਆਈ ਜਾਂਦੀ ਆ। ਤੇਲ ਚਾਹੀਦਾ ਆ, ਡੀਜ਼ਲ, ਉਹ ਜੇ ਅਸੀਂ ਲਈ ਆਉਂਦੇ ਹਾਂ, ਕੁਝ ਸੰਗਤਾਂ ਤੇਲ ਦੇ ਜਾਂਦੀਆਂ ਨੇ। ਕ੍ਰੈਸ਼ਰ ਲੱਗਾ ਆ, ਉਹ ਕ੍ਰੈਸ਼ਰ ਵਾਲੇ ਨੇ ਸਾਨੂੰ ਕ੍ਰੈਸ਼ਰ ਫ੍ਰੀ ਦਿੱਤਾ ਹੈ ਵੀ ਤੁਸੀਂ ਜਿੰਨਾ ਵੀ ਮਟੀਰੀਅਲ ਲੱਗਣਾ ਉਹ ਚਲਾਓ। ਲੇਬਰ ਦੇ ਆਧਾਰ ਤੇ ਉਹ ਖਰਚਾ ਜਿਹੜਾ ਲੱਗ ਰਿਹਾ। ਮਸ਼ੀਨਰੀ ਆ ਰਹੀ ਆ ਸਾਨੂੰ, ਜਿਵੇਂ ਪੋਕਲੈਨਾਂ ਦੀ ਲੋੜ ਆ, ਉਹ ਕਈ ਪਿਆਰ ਵਾਲੇ ਸਾਡੀਆਂ ਇੱਥੇ ਵੀ ਰੂਹਾਂ ਖੜੀਆਂ ਨੇ, ਭਾਈ ਜਰਨੈਲ ਸਿੰਘ ਜੀ, ਭਾਈ ਮਨਿੰਦਰ ਸਿੰਘ ਜੀ ਅਟਵਾਲ, ਇਹ ਇਹਨਾਂ ਦੀਆਂ ਮਸ਼ੀਨਾਂ ਇੱਥੇ ਲਗਾਤਾਰ ਚੱਲਦੀਆਂ ਰਹੀਆਂ 2-2 ਮਹੀਨੇ, 3-3 ਮਹੀਨੇ। ਹੁਣ ਵੀ ਜਦੋਂ ਸਾਨੂੰ ਪੋਕਲੈਨਾਂ ਦੀ ਲੋੜ ਪੈਂਦੀ ਆ, ਜੀਸੀਬੀ ਦੀ ਲੋੜ ਪੈਂਦੀ ਆ, ਟਿੱਪਰਾਂ ਦੀ ਜ਼ਰੂਰਤ ਪੈਂਦੀ ਆ, ਕਈ ਇਹੋ ਜਿਹੇ ਪਿਆਰ ਵਾਲੇ, ਪ੍ਰੇਮ ਵਾਲੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਭਲੇ ਦਾ ਕੰਮ ਹੋ ਰਿਹਾ, ਇਨਸਾਨੀਅਤ ਦੀ ਗੱਲ ਹੋ ਰਹੀ ਆ, ਉਹ ਇਸ ਚੱਲਦੇ ਕਾਰਜ ਵਿੱਚ ਮਸ਼ੀਨਰੀ ਵੀ ਭੇਜਦੇ ਆ। ਫਿਰ ਜਦੋਂ ਸਾਨੂੰ ਲੋੜ ਪੈਂਦੀ ਆ, ਨਾ ਮਿਲੇ, ਕੰਮ ਦਾ ਜ਼ੋਰ ਵੀ ਹੁੰਦਾ, ਫਿਰ ਅਸੀਂ ਉਹਨੂੰ ਆ ਕੀ ਆ।
ਬਾਬਾ ਜੀ, ਫਿਰ ਵੀ ਇੱਕ ਵੱਡਾ ਕਾਰਜ ਹੈ, ਕੋਈ ਐਸਟੀਮੇਟਡ ਹੁੰਦਾ ਕਿ ਇੰਨੇ ਪੈਸੇ ਜਿਹੜੇ?
ਹਾਂ ਬਿਲਕੁਲ ਜੀ, ਇਹਦਾ ਐਸਟੀਮੇਟ ਜੋ ਲਗਭਗ 9 ਤੋਂ 10 ਕਰੋੜ ਰੁਪਈਆ ਪਰ ਕਿਲੋਮੀਟਰ ਖਰਚਾ ਆਵੇਗਾ ਜੀ।
ਭਾਵ 1 ਕਰੋੜ, 1 ਅਰਬ ਰੁਪਈਆ ਜਿਹੜਾ ਹੈਗਾ।
ਬਿਲਕੁਲ ਜੀ, 1 ਅਰਬ ਰੁਪਏ ਦੀ ਜ਼ਰੂਰਤ ਹੈ ਤੇ ਇਸ ਟਾਈਮ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ 40% ਜਿਹੜਾ ਕੰਮ ਕਰ ਚੁੱਕੇ ਹਾਂ, ਅਜੇ 60% ਕੰਮ ਇਹਦਾ ਰਹਿੰਦਾ ਹੈ।
ਕਦੋਂ ਤੱਕ ਬਾਬਾ ਜੀ 60% ਦਾ ਟੀਚਾ ਸਮਾਪਤ?
ਜਿਹੜਾ 60% ਆ ਉਹ ਤੇ ਅਜੇ ਸਮਾਂ ਲੱਗੇਗਾ, ਪਰ ਜਿਹੜਾ ਲੁੱਕ ਪਾਉਣ ਦਾ ਕਾਰਜ ਆ ਉਹ ਨਵੰਬਰ ਮਹੀਨੇ ਤਾਈਂ ਅਸੀਂ ਟਾਰਗੇਟ ਪੂਰਾ ਕਰਾਂਗੇ ਗੁਰੂ ਦੀ ਕਿਰਪਾ ਦੇ ਨਾਲ।
ਜੀ।
ਕੋਈ ਵਿਭਾਗਾਂ ਵੱਲੋਂ ਰੋਕ ਟੋਕ ਵੀ ਹੋਈ ਹੈ ਜੀ ਇਹਨੂੰ?
ਇਹ ਚੱਲਦਾ ਰਹਿੰਦਾ ਜੀ, ਉਹਨਾਂ ਦੇ ਆਪਣੇ ਕਾਗਜ਼ੀ ਕਾਰਵਾਈ, ਸਾਡੇ ਨਾਲ ਕਿਸੇ ਨੇ ਅਜੇ ਤਾਈਂ ਨਹੀਂ ਕੀਤਾ ਜੀ।
ਤੇ ਬਾਬਾ ਜੀ, ਜਿਸ ਤਰੀਕੇ ਨਾਲ ਪੁਰਾਣੇ ਰੁੱਖ ਸੀਗੇ ਉਹ ਵੀ ਕੱਟੇ ਗਏ, ਹੁਣ ਇਹ ਤੋਂ ਨਵੇਂ ਰੁੱਖ ਵੀ ਨਾਲ ਦੀ ਨਾਲ ਲਾਏ ਜਾ ਰਹੇ?
ਬਿਲਕੁਲ ਜੀ, ਜੇ ਅਸੀਂ ਇਸ ਬਣਾਉਣ ਵਾਲੇ ਰੋਡ ਬਣਦੇ ਨੇ, ਰੁੱਖ ਕੱਟਣੇ ਪੈਂਦੇ ਨੇ, ਜਗ੍ਹਾ ਨੂੰ ਕਲੀਅਰ ਕਰਨਾ ਪੈਂਦਾ। ਜੇ ਅਸੀਂ 1000 ਬੂਟਾ ਕੱਟਿਆ ਹੋ ਗਿਆ, ਅਸੀਂ 20,000 ਬੂਟੇ ਲਾਉਣ ਦਾ ਇੱਕ ਪ੍ਰਪੋਜ਼ਲ ਬਣਾਈ ਆ। ਜਿਹੜੇ ਪਹਿਲੇ ਬੂਟੇ ਸੀ ਇਹ ਝਾੜੀਆਂ ਨੁਮਾ ਸੀ, ਕੋਈ ਵਧੀਆ ਬੂਟੇ ਨਹੀਂ ਸੀ। ਤੁਸੀਂ ਦੇਖਿਆ ਹੀ ਅੱਜ ਵੀ ਜੰਗਲ ਟਾਈਪ ਬੂਟੇ ਨੇ, ਪਰ ਅਸੀਂ ਜਿਹੜੇ ਬੂਟੇ ਲਾਉਣ ਜਾ ਰਹੇ ਹਾਂ ਸਾਰੇ ਵਿਰਾਸਤੀ ਬੂਟੇ ਹੋਣਗੇ, ਜਿਹੜੇ ਕਿ ਔਸ਼ਧੀ ਵਾਲੇ ਬੂਟੇ ਹੋਣਗੇ, ਜਿਵੇਂ ਔਲੇ ਆ, ਬਹੇੜੇ ਆ, ਸੁਹਾਂਜਣਾ ਆ, ਨਿੰਮ ਆ, ਜੰਡ ਆ, ਕਰੀਰ ਆ, ਕਿੱਕਰ ਆ, ਟਾਹਲੀ ਆ, ਇਹ ਸਾਰੇ ਬੋਹੜ ਆ, ਪਿੱਪਲ ਆ, ਇਹ ਜਿਹੜੇ ਆਕਸੀਜਨ ਛੱਡਦੇ ਨੇ, ਜਿਹੜੇ ਹਵਾ ਨੂੰ ਸ਼ੁੱਧ ਕਰਦੇ ਨੇ, ਇਹ ਸਾਰੇ ਬੂਟੇ ਜਿਹੜੇ ਆ ਇਹਨਾਂ ਵਿਰਾਸਤੀ ਬੂਟੇ ਲੱਗੇ।
ਲੋਕ ਆਪ ਮੁਹਾਰੇ ਜਿਹੜੇ ਆ ਸੇਵਾ ਦੇ ਰਹੇ ਹੈਗੇ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ, ਜਿਹੜੇ ਆਪ ਮੁਹਾਰੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਮਿਸ਼ਨ ਹੈ, ਉਹਨਾਂ ਦਾ ਇੱਕ ਸੰਦੇਸ਼ ਸੀ ਕੌਮ ਨੂੰ, ਸੰਗਤ ਨੂੰ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਇਹ ਸੰਗਤਾਂ ਜਿਹੜੀਆਂ ਆਪਣੀ ਕਿਰਤ ਕਰਦੀਆਂ ਨੇ, ਨਾਮ ਜਪਦੀਆਂ ਨੇ, ਵੰਡ ਕੇ ਛਕਣ ਦਾ, ਇੱਥੇ ਤਿੰਨੇ ਚੀਜ਼ਾਂ ਚੱਲ ਰਹੀਆਂ ਨੇ। ਸੰਗਤ ਦੀ ਦਿੱਤੀ ਹੋਈ ਮਾਇਆ ਨਾਲ ਇਹ ਰੋਡ ਬਣਾਏ ਜਾ ਰਹੇ ਨੇ। ਇਹ ਕਿਰਤ ਕਰਨ ਵਾਲੇ ਕਿਰਤ ਕਰ ਰਹੇ ਨੇ, ਜਿਨ੍ਹਾਂ ਨੂੰ ਲੋੜਵੰਦ ਨੇ ਉਹਨਾਂ ਨੂੰ ਇੱਥੇ ਕੰਮ ਵੀ ਮਿਲ ਰਿਹਾ। ਇੱਥੇ ਲੰਗਰ ਦੇ ਪ੍ਰਵਾਹ ਵੀ ਨਾਲ ਚੱਲ ਰਹੇ ਨੇ। ਇੱਥੇ ਆਈਆਂ ਸੰਗਤਾਂ ਨੂੰ ਲੰਗਰ ਵੀ ਛਕਾਇਆ ਜਾ ਰਿਹਾ। ਜਿੱਥੇ ਹੋਰ ਟੂਲ ਪਲਾਜ਼ੇ ਲਾਏ ਜਾਂਦੇ ਨੇ, ਉੱਥੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਉੱਥੇ ਪੈਸੇ ਵੀ ਦੇਣੇ ਪੈਂਦੇ ਆ, ਪਰੇਸ਼ਾਨੀ ਦਾ ਸਾਹਮਣਾ ਕਰਨਾ। ਇੱਥੇ ਹਰ ਤਰ੍ਹਾਂ ਦੀ ਸਹੂਲਤ ਸੰਗਤ ਦੀ ਸਹਿਯੋਗ ਦੇ ਨਾਲ ਗੁਰੂ ਦੀ ਬਖਸ਼ਿਸ਼ ਸਦਕਾ ਦਿੱਤੀਆਂ ਜਾ ਰਹੀਆਂ ਨੇ। ਇਹ ਸਾਡੇ ਤੇ ਇੱਕ ਨਿਮਾਣੀ ਜਿਹੀ ਕੋਸ਼ਿਸ਼ ਸੀ, ਛੋਟੀ ਜਿਹੀ ਰਹਿਮਤ ਗੁਰੂ ਦੀ ਜਾਂ ਸੰਯੋਗ ਸੰਗਤ ਦਾ।
ਦੇਸ਼ ਵਿਦੇਸ਼ 'ਚ ਬੈਠੇ
ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਦਾ ਪਹਿਲਾਂ ਵੀ ਬਹੁਤ ਵੱਡਾ ਸਹਿਯੋਗਦਾਨ ਆ। ਅੱਜ ਵੀ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਪੰਜਾਬੀ ਵੀਰ, ਚਾਹੇ ਕੋਈ ਵੀ ਧਰਮ ਦਾ, ਜਿਹੜਾ ਇਸ ਖਬਰ ਨੂੰ ਸੁਣ ਰਿਹਾ, ਜਿਹੜਾ ਇਨਸਾਨੀਅਤ ਦੀ ਗੱਲ ਨੂੰ ਸਮਝਦਾ, ਉਹਨਾਂ ਨੂੰ ਅਸੀਂ ਨਮਰਤਾ ਸਹਿਤ ਬੇਨਤੀ ਕਰਾਂਗੇ ਕਿ ਇਹ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਨੂੰ ਸਮਝ ਕੇ ਇਸ ਕਾਰਜਾਂ ਦੇ ਵਿੱਚ ਯੋਗਦਾਨ ਪਾਇਆ ਜਾਵੇ। ਕਿਉਂਕਿ ਇਹ ਜਿਹੜੇ ਜਦੋਂ ਕੋਈ ਦਰਿਆ ਤੇ ਪਾਣੀ ਪੀਣ ਜਾਂਦਾ ਹੈ, ਦਰਿਆ ਨੇ ਕਦੀ ਨਹੀਂ ਪੁੱਛਿਆ ਵੀ ਤੇਰਾ ਧਰਮ ਕੀ ਆ, ਤੇਰਾ ਜਾਤ ਕੀ ਆ, ਤੂੰ ਕਿਹੜੇ ਧਰਮ ਨੂੰ ਸੰਬੰਧਿਤ ਰੱਖਦਾ, ਤੂੰ ਨਾਸਤਕ ਆ ਕਿ ਆਸਤਕ ਆ। ਇਸ ਤਰ੍ਹਾਂ ਜਿਹੜੇ ਰੋਡ ਹੁੰਦੇ ਆ, ਇੱਥੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿਹੜੇ ਧਰਮ ਨੂੰ ਮੰਨਣ ਵਾਲਾ, ਤੂੰ ਪਰਮੇਸ਼ਰ ਨੂੰ ਮੰਨਣ ਵਾਲਾ ਆਸਤਕ ਆ ਕਿ ਨਾਸਤਕ ਆ ਤੂੰ ਕਿਉਂਕਿ ਕਈਆਂ ਲੋਕਾਂ ਦੀ ਆਪੋ ਆਪਣੀ ਸੋਚ ਹੁੰਦੀ ਆ। ਕਈ ਸਾਡੇ ਵੀਰ ਕਮੈਂਟ ਕਰਦੇ ਨੇ ਕਿ ਤੁਹਾਨੂੰ ਸਕੂਲ ਬਣਾਉਣੇ ਚਾਹੀਦੇ, ਕਾਲਜ ਬਣਾਉਣੇ ਚਾਹੀਦੇ ਆ, ਹਸਪਤਾਲ ਬਣਾਉਣੇ। ਅਸੀਂ ਉਹ ਵੀ ਕਾਰਜ ਗੁਰੂ ਨੇ ਰਹਿਮਤ ਕਰਕੇ ਕਰਵਾਏ ਨੇ, ਕਾਲਜ ਬਣਵਾਏ ਨੇ, ਸਕੂਲ ਬਣਾਏ ਨੇ, ਚੱਲ ਰਹੇ ਨੇ। ਸੋ ਇਹ ਵੀ ਇੱਕ ਇਨਸਾਨੀਅਤ ਦੀ ਗੱਲ ਸੀ ਕਿ ਮਹਾਰਾਜ ਦਾ ਫਰਮਾਨ ਹੈ, 8 60 ਤੀਰਥ ਸਗਲ ਪੁੰਨ, ਇੱਕ ਜੀਅ ਦਇਆ ਪ੍ਰਵਾਨ। ਇੱਥੇ ਕਈ ਜੀਆਂ ਦਾ ਭਲਾ ਹੋ ਰਿਹਾ, ਇੱਥੇ ਪਸ਼ੂਆਂ ਦਾ ਵੀ ਤੇ ਪੰਛੀਆਂ ਦਾ ਵੀ ਭਲਾ ਹੋ ਰਿਹਾ, ਇਨਸਾਨੀਅਤ ਜਾਮੇ ਦਾ ਵੀ ਭਲਾ ਹੋ ਰਿਹਾ। ਉਹ ਪਸ਼ੂਆਂ ਵਾਸਤੇ ਅਸੀਂ ਪਾਣੀ ਵਾਲੇ ਟੋਭੇ ਬਣਾਉਣ ਜਾ ਰਹੇ ਹਾਂ ਤੇ ਪੰਛੀਆਂ ਵਾਸਤੇ ਅਸੀਂ ਵੱਡੇ ਦਰਖਤ ਲਾਉਣ ਜਾ ਰਹੇ ਹਾਂ, ਫਲ ਵਾਲੇ, ਜਿਹਨਾਂ ਦੇ ਉੱਤੇ ਫਲ ਵੀ ਲੱਗਣਗੇ, ਜਿਹੜੇ ਪੰਛੀ ਉਹ ਆਪਣਾ ਰੈਣ ਬਸੇਰਾ ਵੀ ਕਰਨਗੇ, ਆਪਣੇ ਆਲ੍ਹਣੇ ਵੀ ਬਣਾਉਣਗੇ, ਆਪਣਾ ਫਲ ਖਾ ਕੇ ਉਹ ਆਪਣਾ ਪੇਟ ਵੀ ਭਰਨਗੇ। ਉਹਨਾਂ ਦੇ ਪੀਣ ਵਾਸਤੇ, ਪੰਛੀਆਂ ਵਾਸਤੇ, ਪਸ਼ੂਆਂ ਵਾਸਤੇ ਪਾਣੀ ਦੇ ਟੋਭੇ ਵੀ ਬਣਾਏ ਜਾ ਰਹੇ ਨੇ। ਸੋ ਇਹ ਰਹਿਮਤ ਸਾਰੀ ਗੁਰੂ ਦੀ ਆ ਤੇ ਸੰਯੋਗ ਸੰਗਤ ਦਾ ਹੈ। ਤੇ ਤੁਹਾਡੇ ਕੈਮਰੇ ਦੀ ਅੱਖ ਰਾਹੀਂ ਜੋ ਤੁਸੀਂ ਸੰਗਤ ਦੇ ਵਿੱਚ ਪਹੁੰਚਾਓਗੇ, ਇਹਦੇ ਨਾਲ ਹੋਰ ਜਾਗ੍ਰਿਤੀ ਆਏਗੀ। ਜਿਨ੍ਹਾਂ ਵੀਰਾਂ ਨੇ ਅਜੇ ਤਾਈਂ ਨਹੀਂ ਇਹ ਕਾਰਜ ਦੇ ਵਿੱਚ ਯੋਗਦਾਨ ਪਾਇਆ, ਅਸੀਂ ਸਾਰੇ ਧਰਮਾਂ ਨੂੰ ਬੇਨਤੀ ਕਰਾਂਗੇ ਕਿ ਇਨਸਾਨੀਅਤ ਦੀ ਗੱਲ ਨੂੰ ਮੰਨ ਕੇ ਚੱਲੀਏ, ਇਹ ਇਨਸਾਨੀਅਤ ਦੀ ਗੱਲ ਨੂੰ ਲੈ ਕੇ ਚੱਲ ਕੇ ਇਸ ਚੱਲਦੇ ਕਾਰਜ ਦੇ ਵਿੱਚ ਯੋਗਦਾਨ ਪਾਈਏ।
ਬਾਬਾ ਜੀ, ਪਹਿਲਾ ਟੋਲ ਹੋਏਗਾ ਜਿੱਥੇ ਸੇਵਾ ਜਿਹੜੀ ਆ ਲੋਕ ਆਪ ਮੁਹਾਰੇ ਦੇਣਗੇ, ਨਹੀਂ ਤਾਂ ਟੋਲ ਦੇ ਉੱਤੇ ਖੜ ਕੇ ਜਿਹੜਾ ਹੈਗਾ ਬਿਨਾਂ ਪਰਚੀ ਕੱਟੇ ਜਿਹੜਾ ਨਹੀਂ ਜਾਂਦਾ ਅੱਗੇ। ਇਹ ਜਿਹੜਾ ਅਲੱਗ ਕਿਸਮ ਦਾ
ਬਿਲਕੁਲ ਜੀ, ਇਸ ਕਰਕੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀਗਾ ਵੀ ਇਹ ਟੂਲ ਸਾਨੂੰ ਲਾਉਣ ਦਾ ਇਸ ਕਰਕੇ ਪਿਆ ਕਿ ਜਦੋਂ ਅਸੀਂ ਸੇਵਾ ਦੇ ਕਾਰਜ ਕਰਦੇ ਸੀ, ਜਿਹੜੀਆਂ ਸੰਗਤਾਂ ਜਿਨ੍ਹਾਂ ਦੇ ਮਨਾਂ ਵਿੱਚ ਚਾਅ ਸੀ, ਖੁਸ਼ੀ ਸੀ ਵੀ ਇਹ ਰੋਡ ਬਣਨ ਜਾ ਰਿਹਾ, ਉਹ ਸੇਵਾ ਦਿੰਦੇ ਸੀ। ਫਿਰ ਅਸੀਂ ਆਖਿਆ ਵੀ ਉਹ ਕਿੱਥੇ ਦੇਣਗੇ? ਫਿਰ ਇੱਕ ਇੱਕ ਪੁਆਇੰਟ ਬਣਾ ਦਿੱਤਾ ਵੀ ਜਿਹਨੇ ਵੀ ਸੇਵਾ ਦੇਣੀ ਉਹ ਇਸ ਪੁਆਇੰਟ ਦੇ ਉੱਤੇ ਆਣ ਕੇ ਉਹ ਆਪਣੀ ਚੱਲਦੀਆਂ ਗੱਡੀਆਂ ਦੇ ਵਿੱਚੋਂ ਦੇ ਕੇ ਜਾ ਸਕਦਾ ਹੈ। ਜਿਹਨੇ ਵੀ ਕਿਸੇ ਨੇ ਕੋਈ ਰਸੀਦ ਲੈਣੀ ਉਹ ਰਸੀਦ ਲੈ ਸਕਦਾ। ਜਿਹਨੇ ਕੋਈ ਸਾਨੂੰ ਪੈਸਿਆਂ ਦੀ ਲੋੜ ਨਹੀਂ ਜ਼ਿਆਦਾ, ਸਾਨੂੰ ਰੇਤਾ, ਬਜਰੀ, ਸੀਮੈਂਟ, ਇੱਟਾਂ, ਸਰੀਆ, ਡੀਜ਼ਲ, ਮਸ਼ੀਨਰੀ, ਇਹ ਚੀਜ਼ਾਂ ਦੀ ਜ਼ਰੂਰਤ ਹੈ। ਜੇ ਕੋਈ ਮਹਾਰਾਜ ਨੇ ਦਿੱਤੀ ਹੈ, ਬਖਸ਼ਿਸ਼ ਕੀਤੀ ਆ, ਉਹ ਜ਼ਰੂਰ ਭੇਜੋ। ਇਹਦੇ ਵਿੱਚ ਯੋਗਦਾਨ ਪਾ ਕੇ ਆਪਾਂ ਰਹਿੰਦੇ ਕਾਰਜਾਂ ਨੂੰ ਸੰਪੂਰਨ ਕਰੀਏ।
ਬਾਬਾ ਜੀ, 15 ਮਹੀਨੇ ਹੋ ਗਏ ਕੰਮ ਚੱਲਦੇ ਨੂੰ, ਇੱਥੋਂ ਮੰਤਰੀਆਂ ਦੀਆਂ ਗੱਡੀਆਂ ਵੀ ਲੰਘੀਆਂ, ਐਮਐਲਏ ਵੀ ਲੰਘੀਆਂ, ਆਪਣੇ ਜਿਹੜੇ ਗੜ੍ਹ ਸ਼ੰਕਰ ਵਾਲੇ ਹਨ, ਉਹ ਵੀ ਆਪਣੇ ਡਿਪਟੀ ਸਪੀਕਰ ਹਨ, ਉਹ ਵੀ ਇਸ ਤਰ੍ਹਾਂ ਹੀ ਵਲੰਟਰੀ ਦੇ ਕੇ ਜਾਂਦੇ ਆ ਪੈਸੇ?
ਬੇਨਤੀ ਹੈ ਜੀ, ਉਹ ਲੰਘੇ ਆ, ਬਹੁਤ ਵਾਰੀ ਲੰਘਦੇ ਆ, ਲੰਘਣ ਉਹਨਾਂ ਦਾ ਜੀ ਆਇਆਂ ਨੂੰ। ਸਾਡੇ ਵਾਸਤੇ ਸਾਰੇ, ਚਾਹੇ ਉਹ ਕੋਈ ਭਿਖਾਰੀ ਲੰਘ ਰਿਹਾ, ਚਾਹੇ ਕੋਈ ਬਾਦਸ਼ਾਹ ਲੰਘ ਰਿਹਾ, ਉਹਨਾਂ ਵਾਸਤੇ ਸਾਰੇ, ਸਾਡੇ ਵਾਸਤੇ ਸਾਰੇ ਇੱਕੋ ਜਿਹੇ ਹੀ ਆ। ਪਰ ਜੇ ਕੋਈ ਦੇ ਕੇ ਜਾ ਰਿਹਾ ਤਾਂ ਵੀ ਕੋਈ ਗੱਲ ਨਹੀਂ, ਜੇ ਨਹੀਂ ਦੇ ਕੇ ਜਾ ਰਿਹਾ ਤੇ ਤਾਂ ਵੀ ਕੋਈ ਗੱਲ ਨਹੀਂ।
ਇਹ ਦੇ ਕੇ ਜਾਂਦੇ?
ਇਹ ਐਸੀ ਕਿਸੇ ਵੇਲੇ ਹਾਜ਼ਰ ਨਹੀਂ ਹੁੰਦੇ ਜੀ।
ਨਹੀਂ, ਤੁਹਾਡੇ ਸੇਵਾਦਾਰ।
ਜਿਹੜਾ ਰੋਡ ਬਣਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਇਹ ਇਤਿਹਾਸ ਦੇ ਪੰਨਿਆਂ ਵਿੱਚ ਇੱਕ ਵੱਡੀ ਸੇਵਾ ਦਰਜ ਹੋ ਰਹੀ। 70-75 ਸਾਲ ਦੇ ਵਿੱਚ ਇਹ ਮਾਰਗ ਸਾਡੇ ਇਲਾਕੇ ਲਈ, ਜਿੱਦਾਂ ਕਹਿੰਦੇ, ਇੱਕ ਬੜੀ ਮੁਸੀਬਤ ਬਣਿਆ ਹੋਇਆ ਸੀਗਾ। ਹਾਦਸੇ ਵੀ ਹੁੰਦੇ ਸੀਗੇ। ਹੋਲਾ ਮਹੱਲਾ ਦੇ ਵਿੱਚ ਇੱਥੋਂ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਸੰਗਤ ਜਿਹੜੀ ਆਉਣ ਜਾਣ ਕਰਦੀ ਸੀਗੀ ਤੇ ਉਹਦੇ ਦੇ ਲਈ ਇੱਕ ਬੜੀ ਤਰਾਸਦੀ ਸੀਗੀ ਕਿ ਰੋਡ ਦੇ ਉੱਤੇ ਬਰਸਾਤਾਂ ਦੇ ਦਿਨਾਂ ਵਿੱਚ ਮਲਬਾ ਆ ਜਾਂਦਾ ਸੀਗਾ, ਉਹ ਰੋਡ ਸਹੀ ਨਾ ਹੋਣ ਕਰਕੇ ਹਾਦਸੇ ਤੱਕ ਹੁੰਦੇ ਸੀਗੇ, ਕਈ ਲੋਕਾਂ ਦੀਆਂ ਜਾਨਾਂ ਗਈਆਂ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਇਹ ਇਹਨਾਂ ਦੇ ਹਿੱਸੇ ਸੇਵਾ ਆਈ ਹੈ। ਇਹ ਇਤਿਹਾਸਿਕ ਰੋਡ ਜਿਹੜੀ ਬਣਨ ਜਾ ਰਹੀ ਹੈ, ਇਹ ਰਹਿੰਦੀ ਦੁਨੀਆ ਤੱਕ ਇੱਕ ਮਿਸਾਲ ਬਣੇਗੀ ਕਿ ਜਿਹੜਾ ਇਹ ਕਾਰਜ ਸੰਤਾਂ ਰਾਹੀਂ ਹੋਇਆ, ਉਹ ਹੁਣ ਤੋਂ ਪਹਿਲਾਂ ਨਾ ਕੋਈ ਸਰਕਾਰ ਕਰ ਸਕੀ। ਸ਼ਾਇਦ ਇਸ ਤੋਂ ਬਾਅਦ ਸਰਕਾਰਾਂ ਨੂੰ ਮਾਰਗਦਰਸ਼ਕ ਜ਼ਰੂਰ ਮਿਲੇਗਾ ਕਿ ਕਿਸੇ ਤਰੀਕੇ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਸਹੂਲਤਾਂ ਨੂੰ ਸੰਤ ਹੱਲ ਕਰ ਸਕਦੇ ਤਾਂ ਉਹਨਾਂ ਨੂੰ ਵੀ ਕਰਨਾ ਚਾਹੀਦਾ ਸੀਗਾ। ਇਹ ਕੁੱਲ 8 ਕਿਲੋਮੀਟਰ ਦਾ ਇੱਕ ਏਰੀਆ ਹੈ, ਜਿਹੜਾ ਇਸ ਮਾਰਗ ਦੇ ਵਿੱਚ ਜਟਿਲਤਾ ਭਰਿਆ ਏਰੀਆ ਜਿਹਨੂੰ ਕਹਿੰਦੇ ਸੀਗੇ, 8.2 ਕਿਲੋਮੀਟਰ ਦਾ ਏਰੀਆ ਹੈ, ਜਿਹਦੇ ਵਿੱਚ ਸਿਰਫ 24 ਤੋਂ 26 ਫੁੱਟ ਤੱਕ ਦੀ ਰੋਡ ਸੀਗੀ। ਹੁਣ ਇਹਨੂੰ ਬਾਬਾ ਜੀ ਕਾਰ ਸੇਵਾ ਦੇ ਤਹਿਤ ਸੰਗਤ ਦੇ ਸਹਿਯੋਗ ਦੇ ਨਾਲ, ਹਰ ਇੱਕ ਗੁਰਸਿੱਖ ਦੇ ਨਾਲ, ਹਰ ਇੱਕ ਧਰਮ ਦੇ ਬੰਦੇ ਦੇ ਸਹਿਯੋਗ ਦੇ ਨਾਲ 110 ਫੁੱਟ ਚੌੜਾ, ਜਿਹਨੂੰ 6 ਲਾਈਨ ਕਹਿੰਦੇ ਆ, ਉਹ ਇੰਨੇ ਚੌੜਾ ਬਣ ਰਿਹਾ। ਇਸ ਰੋਡ ਤੇ ਅੱਠ ਪੁਲੀਆਂ, ਉਹ ਪੁਲੀਆਂ ਵੀ ਇਸ ਤਰੀਕੇ ਨਾਲ ਬਣਾਈਆਂ ਜਾ ਰਹੀਆਂ ਜਿਹੜੀਆਂ ਕਿ ਨੈਚੁਰਲ ਵੇ ਹੁੰਦਾ ਹੈ ਜੀਵ ਜੰਤੂਆਂ ਦਾ, ਜੰਗਲ ਦੇ ਨਿਕਲਣ ਵਾਲਿਆਂ ਦਾ, ਉਹ ਉਹਨਾਂ ਨੂੰ ਕ੍ਰੋਸਿੰਗ ਲਈ ਵੀ ਲਾਹੇਮੰਦ ਸਾਬਤ ਹੋਣਗੀਆਂ। ਤੇ ਉਸ ਤੋਂ ਇਲਾਵਾ ਦੋ ਵੱਡੇ ਪੁਲ, ਕਹਿਣ ਦਾ ਮਤਲਬ ਜਿਹੜੇ ਕੰਮ ਅਸੀਂ ਸਰਕਾਰਾਂ ਦੇ ਸੁਣਦੇ ਸੀਗੇ, ਉਹ ਕਾਰ ਸੇਵਾ ਤਹਿਤ ਹੋ ਰਹੇ ਨੇ।
ਠੀਕ ਹੈ। ਜਿਹੜਾ
ਏਸੀ ਕਮਰਿਆਂ 'ਚ ਬੈਠ ਕੇ ਕੁਝ ਚੀਜ਼ ਨੂੰ ਪਲਾਂਟ ਕਰਨ ਵਾਲੀ ਗੱਲ ਹੈ। ਮੈਂ ਤਾਂ ਇਹ ਗੱਲ ਕਹੂੰਗਾ, ਇਹ ਟੋਲ ਨਹੀਂ ਹੁੰਦੇ, ਠੀਕ ਹੈ, ਅਸੀਂ ਇਹਨੂੰ ਟੋਲ ਇੱਕ ਸਰਲ ਭਾਸ਼ਾ ਵਿੱਚ ਸਮਝਣ ਦੀ ਗੱਲ ਕਹਿ ਦਿੰਦੇ ਆ। ਇਹ ਕਾਰ ਸੇਵਾ ਚੱਲ ਰਹੀ ਹੈ। ਔਰ ਟੋਲ ਤਾਂ ਉਹ ਹੁੰਦਾ ਨਾ ਜੇ ਇੱਥੇ ਤੁਸੀਂ ਕਿਸੇ ਨੂੰ ਫਟਕਾ ਲਾਇਆ ਹੋਵੇ ਰੋਕਣ ਲਈ ਜਾਂ ਡੰਡਾ ਖਿੱਚ ਕੇ ਜਾਂ ਮੂਹਰੇ ਕੋਈ ਬੈਰੀਕੇਡ ਲਾ ਕੇ ਕਿਸੇ ਨੂੰ ਰੋਕਦੇ ਹੋ। ਇੱਥੇ ਤਾਂ ਗੱਡੀਆਂ ਤੁਸੀਂ ਆਹ ਦੇਖ ਲਓ, ਗੱਡੀ ਆਪ ਆ ਰਹੀ, ਰੁਕ ਰਹੀ, ਜੋ ਉਹਦੀ ਇੱਛਾ ਹੈ ਉਹ ਸੇਵਾਦਾਰ ਨੂੰ ਸੇਵਾ ਪਾ ਰਹੀ। ਅੱਛਾ, ਜੇ ਟੋਲ ਹੋਵੇ ਤਾਂ ਉਹਦੀ ਤਾਂ ਇੱਕ ਤੈਅ ਫੀਸ ਹੁੰਦੀ ਨਾ 50, 60, 70, 100, 150 ਰੁਪਏ। ਇੱਥੇ ਤਾਂ 5 ਰੁਪਏ ਤੋਂ ਲੈ ਕੇ 50,000 ਰੁਪਏ ਤੱਕ ਲੋਕ ਪਾਉਣ ਲਈ ਆਪ ਆਉਂਦੇ ਆ। ਇਹ ਟੋਲ ਨਹੀਂ, ਇਹ ਇਸ ਸਦੀ ਦੀ ਮਹਾਨ ਸੇਵਾ ਦੇ ਵਿੱਚ ਲੋਕ ਆਪਣਾ, ਜਿੱਦਾਂ ਕਹਿੰਦੇ ਆ, ਤਿਲ ਫੁੱਲ ਦਸਵੰਧ ਕੱਢ ਕੇ ਪਾ ਰਹੇ ਆ, ਜੋ ਲੋਕਾਂ ਦੇ ਕੰਮ ਆ ਰਹੇ। ਮੈਂ ਵੀ ਇੱਕ ਸੇਵਾਦਾਰ ਦੇ ਤੌਰ ਤੇ ਆਪਣੀ ਸੇਵਾ ਪਾਉਣ ਲਈ ਇੱਥੇ ਪਹੁੰਚਿਆ।
ਕਿੰਨੇ ਕੁ ਦਾ ਪ੍ਰੋਜੈਕਟ ਹੈ ਔਰ ਕਿੰਨਾ ਕੁ ਮੁਕੰਮਲ ਹੋ ਚੁੱਕਾ?
ਦੇਖੋ, ਜਿੰਨਾ ਕੁ ਮਹਾਂਪੁਰਸ਼ਾਂ ਤੋਂ ਜਾਣਕਾਰੀ ਮਿਲੀ, ਪਹਿਲਾਂ ਇਹਦਾ ਡਿਪਾਰਟਮੈਂਟ ਵਾਲਿਆਂ ਨੇ ਵੀ 5 ਤੋਂ 7 ਮੀਟਰ ਦਾ ਪ੍ਰੋਜੈਕਟ ਬਣਾਇਆ ਸੀਗਾ। ਸਰਕਾਰਾਂ ਦੇ ਪ੍ਰੋਜੈਕਟ ਮਹਿੰਗੇ ਹੁੰਦੇ ਆ, ਸ਼ਡਿਊਲ ਮਹਿੰਗੇ ਹੁੰਦੇ ਆ, ਉਹਨਾਂ ਦੇ ਬਜਟ ਮਹਿੰਗੇ ਹੁੰਦੇ ਆ, ਪਰ ਜਿੰਨੀ ਕੁ ਮੈਨੂੰ ਜਾਣਕਾਰੀ ਇੱਥੇ ਮਹਾਂਪੁਰਸ਼ਾਂ ਤੋਂ ਮਿਲੀ ਹੈ, ਇਸ ਮਾਰਗ ਉੱਤੇ ਪਰ ਕਿਲੋਮੀਟਰ 10 ਕਰੋੜ ਰੁਪਇਆ ਅਮੂਮਨ, ਜਿਹੜਾ ਕਿ ਕਾਰ ਸੇਵਾ ਦੇ ਤਹਿਤ ਲਾਗਤ ਲੱਗ ਰਹੀ ਹੈ। ਜੇ ਉਹਨੂੰ ਦੂਜੀ ਭਾਸ਼ਾ 'ਚ ਦੇਖੀਏ ਸਰਕਾਰੀ 'ਚ, ਤਾਂ ਉਹ ਸ਼ਾਇਦ 15 ਤੋਂ 20 ਕਰੋੜ ਦੇ ਵਿੱਚ ਹੋਵੇਗੀ, ਪਰ ਇਹ 8 ਕਿਲੋਮੀਟਰ ਦੇ ਵਿੱਚ 10 ਕਰੋੜ ਦੇ ਮੁਤਾਬਕ 80 ਕਰੋੜ ਰੁਪਇਆ ਇੱਕ, ਔਰ 20,000 ਦਰਖਤ, ਉਸ ਤੋਂ ਬਾਅਦ ਅੱਠ ਪੁਲੀਆਂ, ਦੋ ਪੁਲ। ਕਹਿਣ ਦਾ ਮਤਲਬ 21ਵੀਂ ਸਦੀ ਦੇ ਵਿੱਚ 1 ਅਰਬ ਤੋਂ ਵੱਧ ਰੁਪਈਆ ਇਹ ਸਾਰਾ ਹੀ। ਹੁਣ ਇਹਨੂੰ ਕੋਈ ਟੋਲ ਕਹਿ ਲਵੇ, ਇਹਨੂੰ ਕੋਈ ਕਾਰ ਸੇਵਾ ਕਹਿ ਲਈਏ, ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦੁੱਤੀ ਜਿਹੜੀ ਹੈ ਦੇਣ ਕਹਿ ਲਈਏ ਵੀ ਉਹਨਾਂ ਦੇ ਜਿੱਦਾਂ ਕਹਿੰਦੇ ਘਰੋਂ ਕਿਲ੍ਹਾ ਆਨੰਦਗੜ੍ਹ ਤੋਂ ਇਹ ਸੇਵਾ ਲੋਕਾਂ ਨੂੰ ਸਹੂਲਤ ਦੇ ਰੂਪ ਵਿੱਚ ਮਿਲ ਰਹੀ ਹੈ।
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ, ਕੋਈ PWD ਵਿਭਾਗ ਜਾਂ ਜੰਗਲਾਤ ਵਿਭਾਗ ਵੱਲੋਂ ਕੋਈ ਸਹਿਯੋਗ ਹੈਗਾ ਇਹਨਾਂ ਨੂੰ?
ਦੇਖੋ, ਸਮੇਂ-ਸਮੇਂ ਤੇ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਹਰੇਕ ਕਾਰਜ ਵਿੱਚ ਆਉਂਦੀਆਂ ਹੈ। ਜੇ ਮੈਂ ਸਰਕਾਰ ਦੀ ਗੱਲ ਕਰਾਂ, ਸਰਕਾਰ ਦੇ ਮੰਤਰੀ ਸੰਤਰੀ ਇੱਥੇ ਕਈ ਵਾਰ ਆਉਂਦੇ ਆ, ਉਹ ਬਾਬਾ ਜੀ ਦੇ ਸਾਹਮਣੇ ਆ ਕੇ ਹੱਥ ਜੋੜ ਕੇ ਕਹਿੰਦੇ ਆ ਕਿ ਤੁਸੀਂ ਮਹਾਨ ਸੇਵਾ ਕਰ ਰਹੇ, ਅਸੀਂ ਤੁਹਾਡੇ ਨਾਲ ਹੈ। ਹਾਂ, ਪ੍ਰਸ਼ਾਸਨ ਦੇ ਤੌਰ ਤੇ ਕਈ ਵਾਰ ਕੋਈ ਨੋਟਿਸ ਜਾਂ ਕੋਈ ਅਧਿਕਾਰੀ ਹੋ ਸਕਦਾ ਉਹ ਆਪਣੀ ਅਣਜਾਣਤਾ ਦੇ ਮੱਦੇਨਜ਼ਰ ਆ ਜਾਣ, ਜਾਂ ਕਈ ਵਾਰ ਉਹ ਆ ਜਾਂਦੇ ਨੇ ਇੱਥੇ, ਆ ਕੇ ਆਪਣੀ ਗੱਲ ਕਰਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਸਾਰਾ ਕੁਝ ਕਾਰ ਸੇਵਾ ਦੇ ਲਈ, ਅੱਛਾ, ਇਹ ਟੋਲ ਰੋਡ ਇਹਨੂੰ ਕਿਹਾ ਨਾਮ ਦਿੱਤਾ ਕਈ ਬੰਦਿਆਂ ਨੇ, ਇਹ ਕਾਰ ਸੇਵਾ ਰੋਡ ਹੈ, ਇਹ ਲੋਕਾਂ ਨੂੰ ਸਮਰਪਿਤ ਹੋਣ ਲਈ ਹੈ। ਇਹ ਕਿਤੇ ਗੁਰੂ ਘਰ ਨੂੰ ਥੋੜ੍ਹਾ ਜਿਹਾ ਪ੍ਰਾਪਰਟੀ ਰਹਿ ਜਾਣੀ, ਇਹ ਤਾਂ ਲੋਕਾਂ ਦਾ ਲਾਂਘਾ ਹੈ। ਇਹਨੂੰ ਚਾਹੇ ਸਰਕਾਰ ਬਣਾ ਲੈਣ, ਚਾਹੇ ਸੰਤ ਬਣਾ ਲੈਣ, ਪਰ ਇਹ ਕੁੱਲ ਮਿਲਾ ਕੇ ਇਹ ਸਿਹਰਾ ਜਿਹੜਾ ਹੈ ਗੁਰੂ ਘਰ ਦੇ ਹਿੱਸੇ ਆਇਆ ਔਰ ਇਹ ਮਹਾਨ ਸੇਵਾ ਹੈ। ਪ੍ਰਸ਼ਾਸਨ ਵੱਲ ਤੋਂ ਹਜੇ ਤੱਕ ਕੋਈ ਦਿੱਕਤ ਨਹੀਂ ਹੈ। ਇੱਕ ਦੋ ਜ਼ਰੂਰ, ਇੱਕ ਦੋ ਨਿਊਜ਼ ਆਈਟਮ ਦੇ ਵਿੱਚ ਜਾਂ ਗੱਲਬਾਤ ਆਈ, ਪਰ ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਰਾਬਤਾ ਕੀਤਾ ਤਾਂ ਇਹੋ ਜਿਹੀ ਸਾਡੇ ਸਾਹਮਣੇ ਗੱਲ ਨਹੀਂ ਆਈ। ਪਰ ਜੇਕਰ ਕੋਈ ਸੰਤ ਮਹਾਂਪੁਰਸ਼ਾਂ ਨੂੰ ਚੰਗੇ ਕਾਰਜਾਂ ਲਈ ਦਿੱਕਤ ਕਰੇਗਾ ਤੇ ਫਿਰ ਸਰਕਾਰ ਸਭ ਤੋਂ ਪਹਿਲਾਂ ਐਕਸ਼ਨ ਲੈਣ ਦੀ ਹੱਕਦਾਰ ਬਣਦੀ ਹੈ ਉਹਨਾਂ ਅਧਿਕਾਰੀਆਂ ਤੇ। ਸਾਡੀ ਸੰਗਤ ਦਾ ਤਾਂ ਫਿਰ ਅਗਲਾ ਜਿਹੜਾ ਬਣਦਾ ਲੋਕਤੰਤਰ ਪ੍ਰਕਿਰਿਆ ਨਾਲ ਤਰੀਕਾ ਉਹ ਅਸੀਂ ਅਪਣਾਵਾਂਗੇ, ਪਰ ਅਜਿਹੀ ਕੋਈ ਗੱਲ ਹੈ ਨਹੀਂ।
ਦੇਖੋ, ਮੈਂ ਪਹਿਲਾਂ ਤਾਂ ਤੁਹਾਨੂੰ ਤੇ ਮੈਂ ਪਿੰਡ ਹਾਜੀਪੁਰ ਗੜ੍ਹਸ਼ੰਕਰ ਦੇ ਨਜ਼ਦੀਕੋਂ ਸੂਬੇਦਾਰ ਵੀ ਹਾਂ, ਸਾਬਕਾ ਸਰਪੰਚ ਵੀ ਹਾਂ, ਸਾਬਕਾ ਪੰਚ ਵੀ ਹਾਂ ਤੇ ਮੌਜੂਦਾ ਲੰਬੜਦਾਰ ਵੀ ਹਾਂ। ਐਕਸ ਸਰਵਿਸਮੈਨ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ, ਸੈਨਿਕ ਵਿੰਗ ਦਾ ਸੂਬਾ ਸਕੱਤਰ ਹਾਂ। ਸਭ ਨਾਲੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਬਹੁਤ ਕਰਦਾ ਤੁਹਾਡਾ, ਜਿਨ੍ਹਾਂ ਨੇ ਬੜਾ ਕੀਮਤੀ ਸਮਾਂ ਕੱਢਿਆ ਹੈਗਾ ਇਸ ਕੰਮ ਨੂੰ ਕਰਨ ਦੇ ਲਈ, ਇਹ ਪਬਲਿਕ ਨੂੰ ਦੱਸਣ ਦੇ ਲਈ ਕਿ ਸਾਨੂੰ ਕਿਹੜੀਆਂ ਚੀਜ਼ਾਂ ਦੇ ਫਾਇਦੇ ਔਰ ਕਿਹੜੀ ਚੀਜ਼ਾਂ ਦੇ ਨੁਕਸਾਨ ਹੈ। ਸਭ ਨਾਲੋਂ ਬੜਾ ਫਾਇਦਾ ਅਸੀਂ ਸੜਕ ਦੇ ਲਈ ਗੱਲ ਕਰਦੇ ਹਾਂ। ਅਸੀਂ ਜਦ ਅਸੀਂ ਇਸ ਰਸਤੇ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਲਈ ਕਦੀ ਸੜਕ ਪਰ ਜਾਂਦੇ ਸੀਗੇ, ਪਰ ਉਹ ਹਾਲਾਤ ਹੁੰਦੇ ਸੀਗੇ ਵੀ ਜੇ ਰੋਟੀ ਖਾ ਕੇ ਜੇ ਰੋਟੀ ਮੇਰੇ ਖਿਆਲ ਰਸਤੇ ਰਹਿ ਜਾਂਦੀ ਸੀਗੀ ਪਿਛਲੇ ਪਾਸੇ, ਉਹ ਪੋਜੇਵਾਲ ਤੋਂ ਪਿੱਛੇ ਰਹਿ ਜਾਂਦੀ ਸੀਗੀ ਰੋਟੀ, ਉਹ ਉਲਟੀਆਂ ਦੇ ਨਾਲ ਸਾਡੀ। ਪਰ ਅੱਜ ਇਹਨਾਂ ਮਹਾਂਪੁਰਸ਼ਾਂ ਦੀ ਬੜੀ ਕਿਰਪਾ ਹੋਈ ਹੈ, ਜਿਹਦੇ ਨਾਲ ਸਾਡੇ ਇਸ ਹਲਕੇ ਦਾ ਨਾਂ ਉਹਨਾਂ ਮਹਾਂਪੁਰਸ਼ਾਂ ਨੇ ਬਹੁਤ ਹੀ ਬਿਹਤਰ ਢੰਗ ਨਾਲ, ਸੁਚੱਜੇ ਢੰਗ ਦੇ ਨਾਲ ਉਹਨੂੰ ਦੇ ਕੇ ਔਰ ਇਸ ਸੜਕ ਨੂੰ ਬਣਵਾਇਆ ਹੈਗਾ ਇਹਨਾਂ ਦਾ। ਮੈਂ ਤਾਂ ਹੁਣ ਆਉਂਦਾ ਹੋਇਆ ਰਸਤੇ 'ਚ ਵੀ ਗੜ੍ਹਸ਼ੰਕਰ ਤੋਂ ਚੱਲਿਆ, ਮੈਂ ਰਸਤੇ ਤੋਂ ਹੀ ਗੱਲਾਂ ਬਾਤਾਂ ਕਰਦਾ ਤਾਂ ਮਹਾਂਪੁਰਸ਼ਾਂ ਦੀ ਜਿਹੜੀ ਸੇਵਾ, ਇਹ ਸ਼ਾਇਦ ਹੀ ਇਹੋ ਜਿਹੀ ਸੇਵਾ ਨਾ ਕੋਈ ਸਰਕਾਰ ਬਣਾ ਸਕੀ, ਕਰ ਸਕੀ ਹੈ, ਨਾ ਕਿਸੇ ਸਰਕਾਰ ਨੇ ਕਰਨੀ ਹੈ, ਜੋ ਇਹ ਸੇਵਾ ਅੱਜ ਕਰ ਗਏ ਹੈਗੇ। ਇਹ ਨਾਲ ਇਹਨਾਂ ਦੀ ਸੇਵਾ ਦਾ ਬਹੁਤ ਬੜਾ ਸਦਕਾ।
ਇੱਕ ਚੀਜ਼ ਹੋਰ, ਜਦੋਂ ਸੰਗਤ ਲੰਘ ਰਹੀ ਹੈ, ਅਸੀਂ ਦੇਖ ਰਹੇ ਹਾਂ ਆਪ ਮੁਹਾਰੇ ਜਿਹੜਾ ਹੈ ਉਹ ਸੇਵਾ ਦੇ ਵਿੱਚ ਕੰਟਰੀਬਿਊਟ ਕਰ ਰਹੀ ਹੈ, ਕੋਈ ਕਿਸੇ ਨੂੰ ਕਿਹਾ ਨਹੀਂ ਜਾਂਦਾ, ਲੋਕ ਆਪ ਜਿਹੜੇ ਖੜ ਕੇ ਸੇਵਾ ਕਰਦੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਹੋਰ ਲੋਕਾਂ ਨੂੰ ਵੀ ਸੇਵਾ ਕਰਨੀ ਚਾਹੀਦੀ?
ਮੈਂ ਇਹਨਾਂ ਦੇ ਲਈ ਨਾ ਮੈਂ ਬਹੁਤ ਕੁਛ ਇਹਦੇ ਲਈ ਵੀ ਕੁਛ ਕਹਿਣਾ ਚਾਹੁੰਦਾ ਹੈਗਾ। ਜਿਹੜੀ ਇਹ ਸੇਵਾ ਹੈ, ਇਹ ਅਸੀਂ ਸੜਕ ਲਈ ਸੇਵਾ ਨਹੀਂ ਦੇ ਸਕਦੇ ਬਣਾਉਣ ਦੇ ਲਈ। ਜਿਹੜੀ ਸੇਵਾ ਉਹਨਾਂ ਮਹਾਂਪੁਰਸ਼ਾਂ ਨੇ ਦਿੱਤੀ ਹੈਗੀ ਆ, ਉਹ ਅਸੀਂ ਨਹੀਂ ਦੇ ਸਕਦੇ। ਪਰ ਇਹ ਤਾਂ ਸਿਰਫ ਸਾਡੇ ਚਾਹ ਪਾਣੀ ਹੈ, ਜਿੱਦਾਂ ਕਹਿੰਦੇ ਅਸੀਂ ਰਸਤੇ 'ਚ ਜਾਂਦੇ ਆ, ਅਸੀਂ ਜਾਂ ਕਹਿ ਦਈਏ ਵੀ ਟੈਕਸ ਕਹਿ ਦਈਏ, ਇੱਥੇ ਚੁੰਗੀ ਲੱਗ ਗਈ ਕਿ ਉਹਦਾ ਟੈਕਸ ਸਮਝ ਲਈਏ ਅਸੀਂ। ਅਸੀਂ ਇਹ ਸੇਵਾ ਨਹੀਂ ਕਹਿ ਸਕਦੇ। ਸੇਵਾ ਤਾਂ ਜਿਹੜੇ ਮਹਾਂਪੁਰਸ਼ ਹੀ ਦੇ ਸਕਦੇ ਆ, ਹੋਰ ਬੰਦਾ ਆਪ ਸੇਵਾ ਨਹੀਂ ਦੇ ਸਕਦਾ। ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦਾ ਇਦਾਂ ਦੀਆਂ ਸੇਵਾਵਾਂ ਜਿਹੜੇ ਮਹਾਰਾਜ ਨੇ ਦਿੱਤੀਆਂ ਹੈਗੀਆਂ ਇਹਨਾਂ ਮਹਾਂਪੁਰਸ਼ਾਂ ਨੇ, ਉਹ ਸੇਵਾ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ 'ਚ ਰੱਖ ਕੇ ਇਹਨਾਂ ਕੋਲੋਂ ਕਰਾਉਂਦਾ ਰਹੇ, ਤਾਂ ਕਿ ਜਿਹੜੀ ਪਬਲਿਕ ਨੂੰ ਇਹ ਆਉਣ ਜਾਣ ਦੀ ਸਹੂਲਤ ਹੈ, ਬੜੇ ਠੰਡੇ ਮਿੱਠੇ ਜਿਗਰੇ ਦੇ ਨਾਲ ਮਿਲਦੀ ਰਹੇ। ਇਹ ਜਿਹੜੀ ਸੰਗਤ ਗੜ੍ਹਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਨੂੰ ਜਾਂਦੀ ਹੈ, ਸਾਡੇ ਕੋਲੋਂ ਕਈ ਵਾਰੀ ਫੋਨ ਕਰਕੇ ਵੀ ਪੁੱਛਦੇ ਆ ਵੀ ਸੜਕ ਦਾ ਇਸ ਵੇਲੇ ਕਿਆ ਹਾਲਾਤ ਹੈ। ਜਿਹੜੇ ਅੱਜ ਤੋਂ 5-7 ਸਾਲ ਪਹਿਲਾਂ ਆ ਕੇ ਗਏ ਸੀਗੇ, ਉਹ ਗੱਡੀਆਂ ਦੇ ਪੁਰਜੇ ਸੱਟ ਕੇ ਗਏ ਰਸਤੇ 'ਚ ਵੀ ਅੱਜ ਜਿਹੜਾ ਸਮਾਂ ਹੈਗਾ, ਉਹ ਜੇ ਕਹਿ ਦਈਏ ਅੱਜ ਵਰਗਾ ਸਮਾਂ ਤਾਂ ਮੈਂ ਕਹਿ ਨਹੀਂ ਸਕਦਾ।
ਮਾੜੀ ਹਾਲਤ ਕਦੋਂ ਤੋਂ ਸੀਗੀ ਇਹ?
ਇਹ ਤਾਂ ਸੜਕ ਦੀ ਮੇਰੇ ਖਿਆਲ 10-15 ਸਾਲ ਤੋਂ ਮਾੜੀ ਹਾਲਤ ਹੀ ਚੱਲਦੀ ਹੈਗੀ ਆ। ਅੱਜ ਤਾਂ ਕਹਿਣ ਦੀ ਗੱਲ ਹੀ ਨਹੀਂ, ਅੱਜ ਤਾਂ ਵੀ ਸੜਕ ਹੈ, ਪਾਣੀ ਦਾ ਗਲਾਸ ਅਸੀਂ ਬੁੰਡ ਉੱਪਰ ਰੱਖ ਦਈਏ ਨਾ, ਉਹ ਗੜ੍ਹਸ਼ੰਕਰ ਤੋਂ ਰੱਖ ਦਈਏ ਅਨੰਦਪੁਰ ਸਾਹਿਬ ਤੱਕ ਨਾ, ਉਹ ਇਦਾਂ ਪਿਆ ਰਹਿਣਾ, ਛਲਕਣਾ ਵੀ ਨਹੀਂ ਹੈਗਾ, ਨਾ ਪਾਣੀ ਦੀ ਬੂੰਦ ਉਹਦੇ ਚੋਂ ਡਿੱਗਣੀ ਹੈ। ਪਰ ਬਈ ਮੈਂ ਤਾਂ ਮਹਾਂਪੁਰਸ਼ਾਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਮੈਂ ਪਰਿਵਾਰਕ ਤੌਰ ਤੇ ਆਪਣੀਆਂ ਸੁਸਾਇਟੀਆਂ ਵੱਲ ਤੇ ਆਪਣੇ ਪਿੰਡਾਂ ਵੱਲ ਤੇ ਇਹਨਾਂ ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ ਕਰਦਾ, ਨਾਲ ਤੁਹਾਡਾ ਬਹੁਤ ਧੰਨਵਾਦ ਕਰਦਾ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਇਹ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨੂੰ ਪ੍ਰਚਲਿਤ ਕੀਤਾ ਜਾਂ ਪਬਲਿਸ਼ ਕਰਨ ਦੇ ਲਈ ਸਭ ਕੁਝ ਇਹ ਕੀਤਾ ਹੈ। ਸ਼ੁਕਰੀਆ ਜੀ।
ਕੀ ਨਾਮ ਹੈ ਜੀ ਆਪਣਾ ਤੇ ਇਸ ਸਮੇਂ ਅਸੀਂ ਕਿੱਥੇ ਖੜੇ ਹਾਂ?
ਅਸੀਂ ਖੜੇ ਹਾਂ ਜੀ ਹਾਈਟੈਕ ਨਾਕਾ ਸਿੰਘਪੁਰ, ਥਾਣਾ ਪੋਜੇਵਾਲ, ਸ਼ਹੀਦ ਭਗਤ ਸਿੰਘ ਨਗਰ ਜੀ।
ਇਸ ਤੋਂ ਜੇਕਰ ਅਗਲੇ ਰਸਤੇ ਦੀ ਗੱਲ ਕੀਤੀ ਜਾਵੇ ਤਾਂ ਬੜਾ ਰਸਤਾ ਬੜੇ ਸਾਲਾਂ ਤੋਂ ਜਿਹੜਾ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਸੀਗਾ, ਹਾਦਸੇ ਬਹੁਤ ਹੁੰਦੇ ਸੀਗੇ। ਜਦੋਂ ਦੀ ਬਾਬਿਆਂ ਨੇ ਜਿਹੜੀ ਸੇਵਾ ਸੰਭਾਲੀ ਹੈ, ਕਿਸ ਤਰ੍ਹਾਂ ਹਾਦਸਿਆਂ ਦੇ ਵਿੱਚ ਫਰਕ ਪਿਆ ਜੀ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਰਸਤਾ ਨਾ ਜੀ, ਇਹ ਕਈ ਗੁਰਧਾਮਾਂ ਨੂੰ ਜੋੜਦਾ ਇਹ ਰਸਤਾ। ਇੱਥੇ ਆਪਣੇ ਖਾਲਸਾ ਜੀ ਦਾ ਜਿਹੜਾ ਹੈਗਾ ਆਪਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਉਹਨੂੰ ਵੀ ਇਹ ਸੜਕ ਜੋੜਦੀ ਹੈ। ਅੱਗੇ ਨੈਣਾ ਦੇਵੀ ਮਾਤਾ ਦੇ ਉੱਥੇ ਨੂੰ ਵੀ ਸੰਗਤਾਂ ਬਹੁਤ ਜਾਂਦੀਆਂ ਹਨ। ਉਸ ਤੋਂ ਬਾਅਦ ਊਨੇ ਵਾਲੀ ਸਾਈਡ ਨੂੰ ਲਾ ਲਓ, ਪੀਰ ਨਿਗਾਹਾ ਜੀ, ਬਾਬਾ ਬਾਲਕ ਨਾਥ, ਇੱਧਰ ਨੂੰ ਤਕਰੀਬਨ ਜਿਹੜਾ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਜ਼ੋਰ ਰਹਿੰਦਾ ਜੀ ਸੜਕ ਤੇ। ਤੇ ਇੱਥੇ ਕੁਛ ਨਾ ਕੁਛ ਜਿਹੜੇ ਹਾਦਸੇ ਕਈ ਵਾਰ ਪਹਿਲਾਂ ਵਾਪਰਦੇ ਸੀਗੇ, ਹੁਣ ਜਿਹੜੀ ਸੜਕ ਹੈ, ਬਾਬਾ ਜੀ ਨੇ ਬੜੀ, ਮੈਂ ਕਹਿੰਦਾ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ, ਜਿਹੜਾ ਇਹ ਆਪਣੀ ਸੰਗਤ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਇੱਕ। ਹਾਂਜੀ, ਜਿਹੜਾ ਸੰਗਤ ਦਾ ਸੁਪਨਾ ਸੀਗਾ ਵੀ ਅਸੀਂ ਵੀ ਇੱਕ ਡਬਲ ਰੋਡ ਦੇਖ ਲਈਏ ਅਨੰਦਪੁਰ ਸਾਹਿਬ ਨੂੰ, ਉਹ ਜਿਹੜਾ ਡਬਲ ਰੋਡ ਬਣਾ ਕੇ ਜੰਗਲ ਦੇ ਵਿੱਚ, ਜੰਗਲ ਦਾ ਏਰੀਆ ਸੀ ਜਿੱਥੇ ਆਮ ਤੌਰ ਤੇ ਲੁੱਟ ਖੋਹ ਦਾ ਵੀ ਜਿਹੜਾ ਡਰ ਜਿਹਾ ਬਣਿਆ ਰਹਿੰਦਾ ਸੀ ਲੋਕਾਂ ਨੂੰ, ਸੜਕ ਖੁੱਲਣ ਦੇ ਨਾਲ ਬਿਲਕੁਲ ਸਾਰਾ ਜਿਹੜਾ ਸਾਮ ਧਾਮ ਦਿਸ ਰਿਹਾ। ਐਕਸੀਡੈਂਟ ਵੀ ਬਹੁਤ, ਮਤਲਬ ਮੈਂ ਕਹਿੰਦਾ 0% ਹੀ ਹੋ ਗਿਆ ਇੱਧਰਲੀ ਸਾਈਡ ਤੇ।
ਜੇ ਪਹਿਲਾਂ 100% ਹੁੰਦੇ ਸੀ ਤਾਂ 0%।
0% ਹੀ ਜੀ। ਹੁਣ ਮੈਂ ਤਾਂ ਕੋਈ ਦੇਖਿਆ ਨਹੀਂ ਜੀ ਇੱਦਾਂ ਦੀ ਘਟਨਾ। ਅੱਛਾ, ਕੋਈ ਕਿਤੇ ਮਾੜੀ ਮੋਟੀ ਕਿਸੇ ਦੀ ਅੱਖ ਲੱਗ ਗਈ, ਉਹ ਵੱਖਰੀ ਗੱਲ ਹੈ, ਨਹੀਂ ਤੇ ਬਿਲਕੁਲ ਬਹੁਤ ਵਧੀਆ ਜਿਹੜੀ ਸੰਗਤ ਹੈ, ਬੜੀ ਵਧੀਆ ਤਰੀਕੇ ਨਾਲ ਜਿਹੜੀ ਆਉਂਦੀ ਜਾਂਦੀ।
ਜਿਹੜਾ ਫਾਇਦਾ ਹੋਇਆ, ਸੰਗਤਾਂ ਨੂੰ ਫਾਇਦਾ ਹੋਇਆ, ਲੱਗਦਾ ਕਿ ਪੁਲਿਸ ਦਾ ਕੰਮ ਵੀ ਥੋੜਾ ਸੌਖਾ ਹੋ ਗਿਆ, ਹਾਦਸਿਆਂ ਤੋਂ ਬਚਾਅ ਹੋ ਗਿਆ?
ਬਹੁਤ ਜ਼ਿਆਦਾ ਸੌਖਾ ਹੁੰਦਾ ਜੀ, ਨਹੀਂ ਤੇ ਪੁਲਿਸ ਦਾ ਆਣਾ ਜਾਣਾ ਲੱਗਿਆ ਰਹਿੰਦਾ ਸੀ, ਤਾਂ ਹਾਦਸਾ ਕਿਤੇ ਹੋ ਗਿਆ, ਪੁਲਿਸ ਨੂੰ ਜਾਣਾ ਪੈਣਾ ਜੀ ਉੱਥੇ। ਉਹਦੇ ਨਾਲ ਜਿਹੜੀ ਪੁਲਿਸ ਦੀ ਵੀ ਜਿਹੜੀ ਡਿਊਟੀ ਆ, ਉਹ ਘਟ ਜਾਂਦੀ ਹੈ। ਜਿੱਥੇ ਕਿਤੇ ਹਾਦਸੇ ਘਟ ਜਾਂਦੇ ਨੇ, ਉਹਦੇ ਨਾਲ ਪੁਲਿਸ ਦੀ ਵੀ ਡਿਊਟੀ ਕਾਫੀ ਘਟ ਜਾਂਦੀ ਹੈ।
ਕੁਛ ਏਰੀਆ ਗੜ੍ਹਸ਼ੰਕਰ ਦਾ ਪੈਂਦਾ ਜੀ, ਗੜ੍ਹਸ਼ੰਕਰ ਤੋਂ ਪੁਲਿਸ ਆਉਂਦੀ।